ਅੱਜ ਜਿਹੜੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈਗੀ one of the best boxer, ਜਿਨ੍ਹਾਂ ਨੇ ਆਪਣੀ ਲਾਈਫ ਦੇ ਵਿੱਚ ਬਹੁਤ ਸਾਰਾ ਨਾਮ ਬਣਾਇਆ, ਬਹੁਤ ਸਾਰੇ ਲੋਕਾਂ ਨੂੰ ਐਡਮਾਇਰ ਕੀਤਾ। ਉਸ ਜ਼ਿੰਦਗੀ ਦੇ ਪਿੱਛੇ ਦਾ ਸੱਚ ਕੀ ਆ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਵਾਕਈ ਇਹ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਪੈਸਾ ਆ ਜਾਂਦਾ, ਨੇਮ ਫੇਮ ਹੋ ਜਾਂਦਾ, ਉਹਦੇ ਬਾਅਦ ਵੀ ਇਹ ਖੁਸ਼ ਕਿਉਂ ਨਹੀਂ ਹੁੰਦੇ। ਸਤਿ ਸ਼੍ਰੀ ਅਕਾਲ ਜੀ, ਮੈਂ rupinder Kaur ਤੇ ਤੁਸੀਂ ਦੇਖ ਰਹੇ ਹੋ stopcryingbyrupinder। ਜਦ ਮੈਂ ਗੱਲ ਕਰ ਰਹੀ ਹਾਂ ਤੁਹਾਡੇ ਨਾਲ ਮੈਰੀ ਕੌਮ ਦੀ, ਮੈਰੀ ਕੌਮ ਬਾਰੇ ਮੈਨੂੰ ਨਹੀਂ ਲੱਗਦਾ ਕੋਈ ਨਹੀਂ ਜਾਣਦਾ ਹੋਣਾ, ਕਦੇ ਨਾ ਕਦੇ ਆਪਣੀ ਲਾਈਫ ਦੇ ਵਿੱਚ ਉਹਨਾਂ ਦੀ ਕੋਈ ਨਾ ਕੋਈ ਅਚੀਵਮੈਂਟ ਜ਼ਰੂਰ ਦੇਖੀ ਹੋਣੀ ਹੈ। ਜਿਹੜੀ ਸਭ ਤੋਂ ਹੈਰਾਨੀ ਵਾਲੀ ਗੱਲ ਆ, ਉਹ ਉਹਨਾਂ ਦੀ ਲਾਈਫ ਦਾ ਜਿਹੜਾ ਸੱਚ, ਜਿਹੜਾ ਉਹਨਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਕਿਹਾ। ਰੀਸੈਂਟ ਉਹਨਾਂ ਦੀ ਇੱਕ ਇੰਟਰਵਿਊ ਸੀ, ਉਹਨਾਂ ਨੇ ਆਪਣੇ ਹਸਬੈਂਡ ਦੇ ਉੱਤੇ ਭਰ ਭਰ ਕੇ ਐਲੀਗੇਸ਼ਨ ਲਗਾਏ। ਉਹਨਾਂ ਨੇ ਕਿਹਾ ਕਿ ਉਹ ਕੋਈ ਕੰਮ ਨਹੀਂ ਕਰਦਾ, ਉਹ ਵਿਹਲਾ, ਉਹ ਮੇਰੀ ਕਮਾਈ ਖਾਂਦਾ ਰਿਹਾ ਹੁਣ ਤੱਕ। ਮਤਲਬ ਕਿ ਇਹੀ ਗੱਲਾਂ। ਪਹਿਲਾਂ ਮੈਂ ਨਾਲ ਵੀਡੀਓ ਕਲਿੱਪ ਕਰ ਰਹੀ ਹਾਂ, ਤਾਂ ਤੁਸੀਂ ਨਾਲ ਨਾਲ ਵੀਡੀਓ ਨੂੰ ਐਂਡ ਤੱਕ ਦੇਖਿਓ।
एक रुपया भी नहीं कमाया।
ਜਿਹਨੂੰ ਜਿੰਨੀ ਕੁ ਲੋੜ ਹੁੰਦੀ ਆ, ਉਹਦੇ ਅਕੋਰਡਿੰਗ ਵਰਤ ਲਿਆ ਜਾਂਦਾ, ਤੇ ਜਦੋਂ ਚੰਗਾ ਸਮਾਂ ਆ ਜਾਂਦਾ, ਜਦੋਂ ਤੁਹਾਨੂੰ ਲੱਗਦਾ ਕਿ ਪਰਸਨ ਦੀ ਮੈਨੂੰ ਲੋੜ ਨਹੀਂ ਹੈਗੀ, ਤਾਂ ਅਸੀਂ ਉਹਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਆਪਾਂ ਇੱਥੇ ਕਿਸੇ ਨੂੰ ਡਿਫਰੈਂਸ਼ੀਏਟ ਨਹੀਂ ਕਰ ਰਹੇ ਹੈਗੇ, ਆਪਾਂ ਕੋਈ ਹਸਬੈਂਡ ਵਾਈਫ, ਔਰ ਇਹ ਚੀਜ਼ਾਂ ਦੋਨਾਂ ਦੇ ਵਿੱਚ ਹੁੰਦੀਆਂ ਨੇ। ਕਈ ਹਸਬੈਂਡ ਵੀ ਸਾਰੀ ਉਮਰ ਇਹੀ ਉਹਨਾਂ ਨੂੰ ਲੱਗਦਾ ਹੁੰਦਾ ਕਿ ਮੇਰੀ ਵਾਈਫ ਨੇ ਤਾਂ ਕੋਈ ਕੰਮ ਹੀ ਨਹੀਂ ਕੀਤਾ, ਤੁਸੀਂ ਕਰਦੀਆਂ ਕੀ ਹੋ, ਤੁਸੀਂ ਸਿਰਫ ਘਰ ਦੇ ਕੰਮ ਹੀ ਕਰਦੇ ਹੋ। ਪਰ ਜਿਹਨੇ ਸਮਝਣਾ, ਉਹਨੇ ਛੋਟੇ ਛੋਟੇ ਕੰਮਾਂ ਤੋਂ ਵੀ ਦੇਖ ਲੈਣਾ ਵੀ ਐਟਲੀਸਟ ਜੇ ਤੁਸੀਂ ਉੱਠ ਕੇ ਆਫਿਸ ਜਾ ਰਹੇ ਹੋ, ਤੁਸੀਂ ਕਿਤੇ ਕੰਮ ਜਾ ਰਹੇ ਹੋ, ਤਾਂ ਉਹ ਤੁਹਾਡਾ ਟਿਫਨ ਰੈਡੀ ਕਰਨ ਤੱਕ ਤੁਹਾਨੂੰ ਤਿਆਰ ਕਰਕੇ ਭੇਜਦੀ ਹੈ ਸਾਰਾ ਸਮਾਨ। ਸੋ ਉਹ ਕੰਮਾਂ ਨੂੰ ਕਈ ਵਾਰ ਕੰਮਾਂ 'ਚ ਗਿਣਿਆ ਹੀ ਨਹੀਂ ਜਾਂਦਾ, ਆਪਸ ਦੇ ਵਿੱਚ ਡਿਫਰੈਂਸ ਵਧਣੇ ਸ਼ੁਰੂ ਹੋ ਜਾਂਦੇ ਨੇ। ਸੋ ਇਹੀ ਕਹਾਣੀ ਹੈ ਜਿਹੜੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਔਰ ਸਭ ਤੋਂ ਵੱਡੀ ਤਰਾਸਦੀ ਪਤਾ ਕੀ ਹੈ ਕਿ ਤੁਸੀਂ ਆਪਣੇ ਹਸਬੈਂਡ ਨੂੰ ਜਾਂ ਤੁਸੀਂ ਆਪਣੀ ਵਾਈਫ ਨੂੰ ਇਹ ਚੀਜ਼ਾਂ ਉਦੋਂ ਕਹਿ ਰਹੇ ਹੋ ਜਦੋਂ ਤੁਸੀਂ ਆਲਰੇਡੀ ਇੱਕ ਜਿਹੜਾ ਹੁੰਦਾ ਤੁਹਾਡੀ ਲਾਈਫ ਦਾ ਨਾ ਇੱਕ ਪੀਰੀਅਡ ਹੁੰਦਾ। ਇੱਥੇ ਨਾ ਕਈ ਤਰ੍ਹਾਂ ਦੇ ਲੋਕ ਹੁੰਦੇ ਆ, ਕਈ ਤਾਂ ਆਪਣੀ ਸਹਿਮਤੀ ਨਾਲ ਸੈਪਰੇਟ ਹੋ ਜਾਂਦੇ ਆ, ਸੈਪਰੇਸ਼ਨ ਕਰ ਲੈਂਦੇ ਆ, ਪਰ ਉੱਥੇ ਕਈ ਐਵੇਂ ਦੇ ਹੁੰਦੇ ਜਿਹੜੇ ਐਵੇਂ ਦੇ ਐਲੀਗੇਸ਼ਨ ਲਾਉਣੇ ਸ਼ੁਰੂ ਕਰ ਦਿੰਦੇ ਆ। ਸੋ ਉਹਨਾਂ ਦੀ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰਾ ਹਸਬੈਂਡ ਕੋਈ ਕੰਮ ਨਹੀਂ ਸੀ ਕਰਦਾ। ਮੀਡੀਆ ਨੇ ਇਸ ਚੀਜ਼ ਨੂੰ ਝੂਠ ਸਾਬਤ ਕੀਤਾ ਤੇ ਉਹਨਾਂ ਨੇ ਉਹਨਾਂ ਦੀਆਂ ਪੁਰਾਣੀਆਂ ਵੀਡੀਓਜ਼ ਵੀ ਕੱਢੀਆਂ, ਜਿੱਥੇ ਉਹ ਖੁਦ ਆਪਣੇ ਹਸਬੈਂਡ ਦੀ ਤਾਰੀਫ ਕਰਦੇ ਹੋਏ ਇਹ ਕਹਿੰਦੇ ਸੀ ਕਿ ਜੇ ਮੇਰੇ ਹਸਬੈਂਡ ਨਾ ਹੁੰਦੇ ਤਾਂ ਮੈਂ ਆਪਣੇ ਕੈਰੀਅਰ ਨੂੰ ਸਕਸੈਸ ਤੇ ਨਾ ਲਿਜਾ ਪਾਉਂਦੀ, ਮੈਂ ਉਹ ਨਾ ਕਰ ਪਾਉਂਦੀ ਜੋ ਮੈਂ ਕਰਨਾ ਚਾਹੁੰਦੀ ਸੀ। ਔਰ ਇਹ ਮੇਰਾ ਸਵਾਲ ਆਪਣੇ ਆਪ ਨੂੰ ਵੀ ਸੀ ਤੇ ਮੈਨੂੰ ਲੱਗਦਾ ਸਾਰੀਆਂ ਉਹ ਕੁੜੀਆਂ ਨੂੰ ਸੀਗਾ ਜਿਨ੍ਹਾਂ ਦੇ ਹਸਬੈਂਡ ਸਪੋਰਟਿਵ ਨੇ। ਪਹਿਲਾਂ ਇਹ ਨਹੀਂ ਸੀ ਹੁੰਦਾ ਤੇ ਅੱਜ ਕੱਲ੍ਹ ਜੇ ਇਹ ਓਪਰਚੁਨਿਟੀਜ਼ ਮਿਲੀ ਆ ਤਾਂ ਕਈ ਕੁੜੀਆਂ ਦਾ ਗਲਤ ਫਾਇਦਾ ਵੀ ਚੱਕ ਰਹੀਆਂ ਨੇ, ਇਹ ਵੀ ਇੱਕ ਸੱਚ ਆ। ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਸਾਰੀ ਪਾਵਰ ਸਾਡੇ ਕੋਲ ਆ ਗਈ ਜਾਂ ਅਸੀਂ ਜੋ ਚਾਹੀਏ ਬੁਰਾ ਭਲਾ ਬੋਲ ਸਕਦੇ ਹਾਂ, ਜੋ ਚਾਹੀਏ ਉਹ ਕਰ ਸਕਦੇ ਹਾਂ। ਮੈਨੂੰ ਲੱਗਦਾ ਸੱਚੀ ਪੈਸਾ ਹੀ ਸਭ ਕੁਝ ਹੋ ਗਿਆ ਅੱਜ ਕੱਲ੍ਹ ਲੋਕਾਂ ਦੇ ਲਈ। ਔਰ ਇੱਥੇ ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦੇ ਕੇ ਸਮਝਾਉਂਦੀ ਹਾਂ। ਉਮਰ ਦਾ ਵੱਧ ਜਾਣਾ ਇਹ ਸਿਗਨਲ ਨਹੀਂ ਦਿੰਦਾ ਕਿ ਤੁਹਾਨੂੰ ਬਹੁਤ ਜ਼ਿਆਦਾ ਨੌਲੇਜ ਆ ਗਈ। ਹੋ ਸਕਦਾ ਤੁਹਾਨੂੰ, ਕਈ ਲੋਕਾਂ ਨੂੰ 50-60 ਸਾਲ ਦੀ ਏਜ ਤੱਕ ਵੀ ਨਹੀਂ ਪਤਾ ਲੱਗਦਾ ਕਿ ਤੁਸੀਂ, ਕਈ ਆਪਣੇ ਵਾਈਫ ਨੂੰ ਹੀ ਨਿੰਦੀ ਜਾਣਗੇ, ਦੂਜਿਆਂ ਸਾਹਮਣੇ ਮਜ਼ਾਕ ਬਣਾਈ ਜਾਣਗੇ, ਜਾਂ ਕਈ ਆਪਣੇ ਹਸਬੈਂਡ ਨੂੰ ਕੁਛ ਜਾਣਦੀਆਂ ਹੀ ਨਹੀਂ ਹੈਗੀਆਂ ਇੱਕ ਮਜ਼ਾਕ ਦੇ ਤੌਰ 'ਤੇ। ਸੋ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਦਾ ਹੁੰਦਾ ਕਿ ਜੇ ਅਸੀਂ ਨਹੀਂ ਇੱਜ਼ਤ ਕਰਾਂਗੇ ਇੱਕ ਦੂਜੇ ਦੀ ਤਾਂ ਤੁਸੀਂ ਦੂਜੇ ਤੋਂ ਨਹੀਂ ਐਕਸਪੈਕਟ ਕਰ ਸਕਦੇ। ਦੂਜੀ ਗੱਲ, ਮੈਂ ਅੱਜ ਤੋਂ 10 ਸਾਲ, 2016 ਦੇ ਵਿੱਚ ਮੈਂ ਗ੍ਰੈਜੂਏਸ਼ਨ ਕੀਤੀ ਆ, 15 'ਚ ਮੈਰਿਜ ਹੋਈ।
ਤੇ ਉਸ ਤੋਂ ਬਾਅਦ ਦੀ ਸਟੱਡੀ ਮੇਰੇ ਹਸਬੈਂਡ ਨੇ ਕਰਵਾਈ, ਸਾਰੀਆਂ ਫਾਈਲਾਂ ਤੱਕ ਲਾਈਆਂ, ਰਿਫਿਊਜ਼ਲ ਆ ਗਈ, then study ਕੀਤੀ, ਕਾਫੀ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ ਲਾਈਫ ਦੇ ਵਿੱਚ। ਤੇ ਉਹਨਾਂ ਨੇ ਇੱਕ ਦਿਨ ਵੀ ਨਾ ਪੇਰੈਂਟਸ ਨੇ, ਮੰਮੀ ਪਾਪਾ ਨੇ ਇੱਕ ਦਿਨ ਵੀ ਇਹ ਨਹੀਂ ਸੀ ਕਿਹਾ ਕਿ ਅਸੀਂ ਕਿਉਂ ਲਾਈਏ ਤੇਰੇ ਤੇ। ਫਿਰ ਤਾਂ ਉਹ ਵੀ ਮੈਨੂੰ ਕਹਿ ਸਕਦੇ ਸੀਗੇ। ਉਸ ਸਮੇਂ ਤਾਂ ਮੈਂ ਕਮਾ ਵੀ ਨਹੀਂ ਸੀ ਰਹੀ, ਮੈਂ ਕੋਈ ਕੰਮ ਵੀ ਨਹੀਂ ਸੀ ਕਰ ਰਹੀ, I was just a simple housewife. ਤਾਂ ਮੈਨੂੰ ਲੱਗਦਾ ਕਿ ਫਿਰ ਉਦੋਂ ਜਦੋਂ ਉਹਨਾਂ ਨੇ ਉਹ ਚੀਜ਼ ਨਹੀਂ ਕਹੀ, ਮੇਰਾ ਇੱਥੇ ਸਭ ਤੋਂ ਵੱਡਾ ਪੁਆਇੰਟ ਇਹ ਹੈ ਤੁਹਾਡੇ ਨਾਲ ਡਿਸਕਸ ਕਰਨ ਦਾ ਕਿ ਜਦੋਂ ਇੱਕ ਹਸਬੈਂਡ ਬਾਹਰ ਜਾ ਕੇ ਕੰਮ ਕਰਦਾ, ਇੱਕ ਵਾਈਫ ਹਾਊਸ ਵਾਈਫ ਹੁੰਦੀ ਆ, ਤਾਂ ਹਸਬੈਂਡ ਨੇ ਤਾਂ ਕਦੇ ਨਹੀਂ ਕਿਹਾ ਹੈਗਾ ਕਿ ਇਹ ਮੇਰੀ ਕਮਾਈ ਹੈ, ਤੂੰ ਇਹਨੂੰ ਹੱਥ ਨਹੀਂ ਲਾਉਣਾ, ਜਾਂ ਤੇਰਾ ਇੰਨਾ ਖਰਚਾ ਕਿਉਂ ਕੀਤਾ, ਤੂੰ ਮੈਨੂੰ ਬਿਨਾਂ ਪੁੱਛੇ ਕਿਉਂ ਕੀਤਾ। ਪਰ ਜਦੋਂ ਉੱਥੇ ਹੀ ਇੱਕ ਵਾਈਫ ਕੰਮ ਕਰਨ ਜਾਂਦੀ ਆ ਤਾਂ ਉਹਦੇ ਦਿਮਾਗ ਦੇ ਵਿੱਚ ਇਹ ਸਵਾਲ ਕਿਉਂ ਆਉਣ ਲੱਗ ਜਾਂਦਾ ਕਿ ਜੇ ਮੇਰੀ ਕਮਾਈ ਆ ਤਾਂ ਇਹ ਮੈਂ ਹੀ ਵਰਤ ਸਕਦੀ ਹਾਂ, ਜਾਂ ਹਸਬੈਂਡ ਨੂੰ ਇੱਕ ਨਿਕੰਮਾ ਵਿਹਲਾ ਕਹਿ ਕੇ ਸਾਈਡ 'ਤੇ ਕਿਉਂ ਕਰ ਦਿੱਤਾ ਜਾਂਦਾ। ਅਗਰ ਤੁਹਾਡਾ ਹਸਬੈਂਡ, ਅਗਰ ਤੁਸੀਂ ਕੰਮ ਕਰ ਰਹੇ ਹੋ ਤਾਂ ਓਬਵੀਅਸਲੀ ਤੁਹਾਡੀ ਸਪੋਰਟ ਦੇ ਵਿੱਚ ਤੁਹਾਡੇ ਬੱਚਿਆਂ ਦੀ ਟੇਕ ਕੇਅਰ ਕਰ ਰਹੇ ਹੋਣਗੇ, ਕੋਈ ਨਾ ਕੋਈ ਕੰਮ ਤਾਂ ਕਰ ਹੀ ਰਹੇ ਹੋਣਗੇ। ਮੈਂ ਇਹ ਚੀਜ਼ ਬਲੀਵ ਕਰਦੀ ਹਾਂ ਕਿ ਕੁੜੀ ਅਗਰ ਮੈਰਿਜ ਤੋਂ ਬਾਅਦ ਆਪਣੇ ਸੁਪਨਿਆਂ ਨੂੰ ਇੱਕ ਉਡਾਣ ਦੇ ਪਾ ਰਹੀ ਆ, ਅਗਰ ਆਪਣੀ ਸਕਸੈਸ ਪੁਆਇੰਟ 'ਤੇ ਪਹੁੰਚ ਗਈ ਹੈ ਜੋ ਕਰਨਾ ਚਾਹੁੰਦੀ ਸੀ, ਤਾਂ ਡੈਫੀਨੇਟਲੀ ਉਹਦੀ ਸਕਸੈਸ ਦੇ ਪਿੱਛੇ ਉਹਦੇ ਹਸਬੈਂਡ, ਉਹਦੀ ਇਨ ਲਾ ਫੈਮਿਲੀ ਹੁੰਦੀ ਹੈ। ਮੈਂ ਇਸ ਚੀਜ਼ ਤੋਂ ਕਦੇ ਇਨਕਾਰ ਨਹੀਂ ਕੀਤਾ ਔਰ ਮੈਂ ਖੁਦ ਇਹ ਮੰਨਦੀ ਹਾਂ ਕਿ ਮੈਂ ਜੇ ਅੱਜ ਇੱਥੇ ਬੈਠੀ ਹਾਂ ਜਾਂ ਜੋ ਮੈਂ ਕਰਨਾ ਚਾਹੁੰਦੀ ਸੀ ਉਹ ਮੈਂ ਕਰ ਪਾਈ ਹਾਂ just because of my husband ਅਤੇ ਮੇਰੀ ਇਨ ਲਾ ਫੈਮਿਲੀ, ਮੇਰੇ ਮੰਮੀ ਪਾਪਾ, ਕਿਉਂਕਿ ਉਹਨਾਂ ਨੇ ਮੇਰੇ ਬੇਟੇ ਨੂੰ ਦੇਖਿਆ, ਉਹਨਾਂ ਨੇ ਮੇਰੇ ਬੇਟੇ ਦੀ ਟੇਕ ਕੇਅਰ ਕੀਤੀ, ਤਾਂ ਕਰਕੇ ਮੈਂ ਆਪਣੀ ਸਟੱਡੀ 'ਤੇ ਫੋਕਸ ਕਰ ਪਾਈ। ਕਿਉਂਕਿ ਜਦੋਂ ਇੱਕ ਕੁੜੀ ਦੀ ਮੈਰਿਜ ਹੋ ਜਾਂਦੀ ਹੈ ਤਾਂ ਉਹ ਨਾਲ ਨਾਲ ਬਹੁਤ ਸਾਰੀਆਂ ਰਿਸਪੋਂਸਿਬਿਲਿਟੀਜ਼ ਉਹਦੇ ਹੋ ਜਾਂਦੀਆਂ ਨੇ। ਤੁਸੀਂ ਨਾ ਚਾਹ ਕੇ ਵੀ ਹੋਏ ਇੱਕ ਉਸ ਪਰਟੀਕੂਲਰ ਪੁਆਇੰਟ 'ਤੇ ਤਾਂ ਹੀ ਪਹੁੰਚ ਸਕੋਗੇ ਅਗਰ ਤੁਹਾਨੂੰ ਸਪੋਰਟ ਹੋਊਗੀ, ਅਗਰ ਤੁਹਾਨੂੰ ਇੱਧਰ ਉੱਧਰ ਦਾ ਪ੍ਰੈਸ਼ਰ ਨਹੀਂ ਹੈਗਾ ਕਿ ਹਾਂ ਮੇਰੇ ਬੱਚੇ ਨੂੰ ਕੋਈ ਦੇਖ ਨਹੀਂ ਰਿਹਾ ਪ੍ਰੋਪਰ, ਜਾਂ ਮੈਂ ਉਹਦੀ ਵੀ ਟੇਕ ਕੇਅਰ ਕਰਨੀ ਆ, ਮੈਂ ਘਰ ਦੇ ਸਾਰੇ ਕੰਮਾਂ ਨੂੰ ਵੀ ਹੈਂਡਲ ਕਰਨਾ। ਸੋ ਇਹ ਮੈਨੂੰ ਲੱਗਦਾ ਇਹ ਅੱਜ ਦੇ ਸਮਾਜ ਦੀ ਤਰਾਸਦੀ ਦੇ ਕਰਕੇ ਰਿਸ਼ਤੇ ਪੂਰੇ ਤਾਰ-ਤਾਰ ਹੋ ਰਹੇ ਨੇ, ਰਿਸ਼ਤੇ ਟੁੱਟ ਰਹੇ ਨੇ। ਕਿਸੇ ਨੂੰ ਕੋਈ ਮਤਲਬ ਨਹੀਂ, ਕੋਈ ਏਜ ਨਹੀਂ ਦੇਖਦਾ। ਕੋਈ 50-60 ਸਾਲ ਦੀ ਏਜ ਦੇ ਵਿੱਚ ਜਾ ਕੇ ਕਹਿੰਦਾ ਮੈਨੂੰ ਹੁਣ ਪਤਾ ਲੱਗਿਆ ਜ਼ਿੰਦਗੀ ਨੂੰ ਕਿਵੇਂ ਜਿਉਣਾ, ਜਾਂ ਮੈਂ ਆਪਣੇ ਲਾਈਫ ਪਾਰਟਨਰ ਦੇ ਨਾਲ ਸਾਰੀ ਜ਼ਿੰਦਗੀ ਨਹੀਂ ਕੱਟ ਸਕਦੀ, ਜਾਂ ਮੈਂ ਨਹੀਂ ਕੱਟ ਸਕਦਾ, ਮੈਨੂੰ ਘੁੱਟਣ ਹੁੰਦੀ ਆ। ਪਰ ਇੱਥੇ ਇੱਕ ਸਵਾਲ ਇਹ ਵੀ ਆਉਂਦਾ ਕਿ ਇੰਨੇ ਸਾਲ ਕਿਵੇਂ ਲੰਘ ਗਏ, ਔਰ ਜੇ ਇੰਨੇ ਸਾਲ ਲੰਘ ਵੀ ਗਏ, that means ਕਿ ਤੁਸੀਂ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਜਿੱਥੇ ਇੱਕ ਕੁੜੀ ਪਹਿਲਾਂ ਕਹਿ ਰਹੀ ਸੀਗੀ ਕਿ ਮੇਰੇ ਹਸਬੈਂਡ ਨੇ ਮੇਰੀ ਬਹੁਤ ਸਪੋਰਟ ਕੀਤੀ ਤਾਂ ਮੈਂ ਅੱਜ ਇੱਥੇ ਪਹੁੰਚੀ ਹਾਂ, ਉੱਥੇ ਹੀ ਉਹ ਕੁੜੀ ਕਹਿ ਰਹੀ ਹੈ ਕਿ ਮੇਰੇ ਹਸਬੈਂਡ ਨੇ ਤਾਂ ਕੋਈ ਕੰਮ ਹੀ ਨਹੀਂ ਕੀਤਾ, ਵਿਹਲਾ ਸਾਰਾ ਦਿਨ ਘਰੇ ਪਿਆ ਰਹਿੰਦਾ ਸੀ ਤੇ ਮੇਰੀ ਕਮਾਈ ਖਾਧੀ ਆ, ਤੇ ਉਹ ਕੌਣ ਹੁੰਦਾ ਇੱਕ ਕੁੜੀ ਦੀ ਕਮਾਈ ਖਾਣ ਵਾਲਾ। ਮਤਲਬ ਕਿ ਤੁਸੀਂ ਸਿੰਪਲੀ ਡਿਫਾਈਨ ਕਰਤਾ ਆਪਣੇ ਹਸਬੈਂਡ ਨੂੰ ਕਿ ਉਹ ਇੱਕਦਮ, ਜਿਵੇਂ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਕਹਿ ਦਈਏ ਕਿ ਨਿਕੰਮਾ। ਮੈਨੂੰ ਲੱਗਦਾ ਇਹਦੇ ਕਰਕੇ ਹੀ ਲੋਕਾਂ ਦਾ ਜਿਹੜਾ ਮਾਈਂਡਸੈਟ ਬਦਲ ਰਿਹਾ। ਇੱਕ ਦੂਜੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਚਾਹੇ ਤੁਹਾਡਾ ਹਸਬੈਂਡ ਆ ਚਾਹੇ ਤੁਹਾਡੀ ਵਾਈਫ ਆ। ਇਹ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਸੇਮ ਸਮੇਂ 'ਤੇ ਦੋਨੇ ਜਣੇ ਕਮਾਓਗੇ। ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਤਰ੍ਹਾਂ ਦੇ ਆਉਂਦੇ ਆ। ਜੇ ਇੱਕ ਚੀਜ਼ ਇੱਕ ਬੰਦਾ ਕੰਮ ਕਰ ਰਿਹਾ ਤਾਂ ਦੂਜਾ ਓਬਵੀਅਸਲੀ ਕੁਛ ਨਾ ਕੁਛ ਸਾਈਡ ਬਾਏ ਦੇਖ ਰਿਹਾ ਹੋਊਗਾ। ਸੋ ਬਟ ਇਹ ਬਹੁਤ ਘੱਟ ਲੋਕ ਨੇ ਜਿਹੜੇ ਇਹ ਚੀਜ਼ਾਂ ਨੂੰ ਸਮਝਦੇ ਆ।
ਸਾਰਿਆਂ ਨੇ ਪੈਸਾ ਹੀ ਉੱਪਰ ਰੱਖਿਆ, ਸਾਰਿਆਂ ਨੇ ਮਨੀ ਨੂੰ ਇੰਨੀ ਜ਼ਿਆਦਾ ਵੈਲਿਊ ਦੇਤੀ ਕਿ ਉਹਨਾਂ ਦੇ ਲਈ ਆਪਣੇ ਜਿਹੜੇ ਖਾਸ ਰਿਸ਼ਤੇ ਆ ਉਹਨਾਂ ਦਾ ਵੀ ਕੋਈ ਮਤਲਬ ਹੀ ਨਹੀਂ ਰਹਿ ਗਿਆ। I don't know, ਆਪਾਂ ਨੂੰ ਨਹੀਂ ਪਤਾ ਇਹਦੇ ਵਿੱਚ ਕਿੰਨਾ ਸੱਚ ਆ, ਕਿੰਨਾ ਝੂਠ ਆ, ਕੌਣ ਜ਼ਿਆਦਾ ਸੱਚ ਬੋਲ ਰਿਹਾ, ਪਰ ਇਹ ਤਾਂ ਮੰਨਣਾ ਪਊਗਾ ਕਿ ਇਹਨਾਂ ਦੋਨਾਂ ਹਸਬੈਂਡ ਵਾਈਫ ਦੇ ਵਿੱਚੋਂ ਇੱਕ ਜਾਣਾ ਤਾਂ one of the best actor ਆ, ਜਿਨ੍ਹਾਂ ਨੇ ਬਾਕਮਾਲ ਐਕਟਿੰਗ ਕੀਤੀ। ਉਹਨਾਂ ਨੇ ਕਿਤੇ ਵੀ ਇਹ ਸ਼ੋਅ ਹੀ ਨਹੀਂ ਕੀਤਾ ਕਿ ਅਸੀਂ ਝੂਠ ਬੋਲ ਰਹੇ ਹਾਂ। ਇਹ ਵੀ ਸ਼ੋਅ ਦੇ ਵਿੱਚ ਜਾ ਕੇ ਬਹੁਤ ਇਮੋਸ਼ਨਲੀ ਇਹਨਾਂ ਨੇ ਆਪਣੀ ਸਟੋਰੀ ਰੱਖੀ ਤੇ ਉੱਥੇ ਜਦੋਂ ਇਹਨਾਂ ਦੇ ਹਸਬੈਂਡ ਦਾ ਬਿਆਨ ਆਇਆ, ਉਹਨਾਂ ਨੇ ਦਿਖਾਇਆ ਕਿ ਮੈਂ ਹਜੇ ਵੀ ਇੱਕ ਛੋਟੇ ਜਿਹੇ ਕਮਰੇ 'ਚ ਰਹਿ ਰਿਹਾ। ਸੋ ਜਿਸ ਹਿਸਾਬ ਨਾਲ ਐਲੀਗੇਸ਼ਨ ਲੱਗੇ ਸੀਗੇ ਕਿ ਜਿਹੜਾ ਬੰਦਾ ਇੰਨੀ ਪੈਸੇ ਕਢਾਇਆ ਹੋਊਗਾ, ਜਿਹਨੇ ਇੰਨਾ ਖਰਚਾ ਕੀਤਾ ਹੋਊ, ਸੋ ਆਬਵੀਅਸਲੀ ਉਹ ਲਗਜ਼ਰੀ ਲਾਈਫ ਜੀ ਰਿਹਾ ਹੋਊਗਾ, ਤਾਂ ਉਹਨੂੰ ਜ਼ਰੂਰਤ ਨਹੀਂ ਹੈ ਛੋਟੇ ਜਿਹੇ ਕਮਰੇ 'ਚ ਰਹਿਣ ਦੀ। ਤੇ ਤੋਂ ਅਜੀਬ ਗੱਲ ਮੈਨੂੰ ਇਹ ਲੱਗੀ ਕਿ ਉਹਨਾਂ ਦੇ ਹਸਬੈਂਡ ਫੁੱਟਬਾਲਰ ਬਣਨਾ ਚਾਹੁੰਦੇ ਸੀ, ਪਰ ਉਹਨਾਂ ਨੇ ਮੈਰੀ ਕੌਮ ਨੂੰ ਅੱਗੇ ਰੱਖ ਕੇ ਆਪਣੇ ਸੁਪਨਿਆਂ ਨੂੰ ਮਾਰਿਆ ਤੇ ਆਪਣੇ ਬੱਚਿਆਂ ਦੀ ਟੇਕ ਕੇਅਰ ਕੀਤੀ ਤਾਂ ਕਿ ਮੇਰੇ ਬੱਚਿਆਂ ਨੂੰ ਵੀ ਪ੍ਰੋਪਰ ਸਮਾਂ ਮਿਲ ਸਕੇ। ਕਿ ਮੈਰੀ ਕੌਮ ਨੂੰ ਇਹ ਕਿਹਾ ਕਿ ਤੂੰ ਜੋ ਕਰਨਾ ਚਾਹੁੰਦੀ ਆਪਣੀ ਜ਼ਿੰਦਗੀ ਦੇ ਵਿੱਚ ਕਰ, ਤੇ ਉਸ ਚੀਜ਼ ਨੂੰ ਐਪਰੀਸ਼ੀਏਟ ਕਰਨ ਦੀ ਬਜਾਏ ਜੇ ਕੋਈ ਇਨਸਾਨ ਤੁਹਾਨੂੰ ਇਹ ਕਹਿ ਰਿਹਾ ਕਿ ਤੁਸੀਂ ਇੱਕ, ਇਹ ਤਾਂ ਉਹ ਗੱਲ ਹੋ ਗਈ ਕਿ ਪਹਿਲਾਂ ਤੁਸੀਂ ਇੱਕ ਇਨਸਾਨ ਦੇ ਹੱਥ ਵੱਢਤੇ ਤੇ ਉਸ ਤੋਂ ਬਾਅਦ ਤੁਸੀਂ ਕਿਹਾ ਕਿ ਇਹਦੇ ਤਾਂ ਹੱਥ ਹੀ ਹੈ ਨਹੀਂ। ਸੋ ਉਹ ਚੀਜ਼ ਹੁੰਦੀ ਹੈ ਕਿ ਤੁਸੀਂ ਉਸ ਚੀਜ਼ ਨੂੰ ਕਿਵੇਂ ਡਿਫਾਈਨ ਕਰਦੇ ਹੋ, ਕਿਵੇਂ ਜਸਟੀਫਾਈ ਕਰਦੇ ਹੋ ਲੋਕਾਂ ਦੇ ਸਾਹਮਣੇ। ਉਹ ਚੀਜ਼ ਨੂੰ ਲੈ ਕੇ, ਉਹ ਬਿਆਨ ਨੂੰ, ਇੱਕ ਛੋਟੀ ਜਿਹੀ ਇੰਟਰਵਿਊ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੇ ਸਵਾਲ ਹੋ ਗਏ ਤੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਉਹਦੇ ਲਈ ਇੰਨੀ ਕੁ ਜ਼ਿਆਦਾ ਨਫ਼ਰਤ ਹੋ ਗਈ, ਜਿਹੜੀ ਮੈਰੀ ਕੌਮ ਨੂੰ ਇੱਕ ਇਨਸਪੀਰੇਸ਼ਨ ਦੇ ਤੌਰ ਤੇ ਮੰਨਿਆ ਜਾਂਦਾ ਸੀ, ਅੱਜ ਉਹਨੂੰ ਸਾਰੇ ਲੋਕ ਬੁਰਾ ਭਲਾ ਕਹਿ ਰਹੇ ਨੇ। ਉਹਨੂੰ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਆਪਣੇ ਹਸਬੈਂਡ ਨੂੰ ਉਹਨੇ ਇੱਕ ਪੌੜੀ ਦੀ ਤਰ੍ਹਾਂ ਇਸਤੇਮਾਲ ਕੀਤਾ ਕਿ ਜਦੋਂ ਉਹ ਪਹੁੰਚ ਗਈ ਮੰਜ਼ਿਲ 'ਤੇ ਜਿੱਥੇ ਪਹੁੰਚਣਾ ਚਾਹੁੰਦੀ ਸੀ, ਫਿਰ ਉਹਨੇ ਆਪਣੇ ਹਸਬੈਂਡ ਨੂੰ ਇੱਕਦਮ ਲਾਹ ਕੇ ਪਰਾਂ ਸੁੱਟਤਾ ਜਾਂ ਕਹਿ ਦਈਏ ਪੌੜੀ ਚੱਕ ਲਈ ਕਿ ਤੂੰ ਨਾ ਮੇਰੇ ਪਿੱਛੇ ਆਈਂ, ਮੈਂ ਜਿੱਥੇ ਪਹੁੰਚਣਾ ਚਾਹੁੰਦੀ ਸੀ ਮੈਂ ਪਹੁੰਚ ਗਈ, ਮੈਂ ਤੈਨੂੰ ਆਪਣੇ ਨਾਲ ਉੱਥੇ ਖੜ੍ਹਾ ਨਹੀਂ ਕਰ ਸਕਦੀ। ਸੋ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ ਜ਼ਿੰਦਗੀ ਦੇ ਵਿੱਚ, ਪਰ ਇੱਕ ਦੂਜੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜੇ ਤੁਹਾਡੀ ਆਪਸ ਦੇ ਵਿੱਚ ਵਧੀਆ ਅੰਡਰਸਟੈਂਡਿੰਗ ਹੈ, ਤੁਸੀਂ ਜੋ ਚਾਹੋ ਹੌਲੀ ਹੌਲੀ ਟਾਈਮ ਪੈਂਦੇ ਉਹ ਸਾਰੀ ਚੀਜ਼ਾਂ ਮਿਲ ਜਾਣਗੀਆਂ, ਪਰ ਇੱਕ ਲੋਇਲ ਹਸਬੈਂਡ ਜਾਂ ਇੱਕ ਲੋਇਲ ਵਾਈਫ ਨਹੀਂ ਮਿਲੂਗੀ। ਅਗਰ ਤੁਹਾਡੀ ਜ਼ਿੰਦਗੀ 'ਚ ਹੈਗੀ ਆ ਤਾਂ ਉਹਨੂੰ ਸਾਂਭ ਕੇ ਰੱਖੋ ਤੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਚਾਹੇ ਹਸਬੈਂਡ ਆ ਚਾਹੇ ਵਾਈਫ ਆ, ਉਹਨੂੰ ਇੱਕ ਐਪਰੀਸ਼ੀਏਸ਼ਨ ਚਾਹੀਦੀ ਹੁੰਦੀ ਆ। ਉਹਨੂੰ ਚਾਹੀਦਾ ਹੁੰਦਾ ਕਿ ਮੇਰੇ ਹਸਬੈਂਡ ਜਾਂ ਮੇਰੀ ਵਾਈਫ ਮੈਨੂੰ ਸਮਝੇ। ਸਾਡੇ ਬੱਚੇ ਵੀ ਸਾਡੇ ਤੋਂ ਉਹੀ ਸਿੱਖ ਰਹੇ ਨੇ ਜੋ ਉਹ ਦੇਖ ਰਹੇ ਨੇ। ਅਗਰ ਅਸੀਂ ਅੱਜ ਇਹੀ ਕੁਛ ਕਰ ਰਹੇ ਹਾਂ ਲਾਈਫ ਦੇ ਇੰਨੇ ਸਾਲਾਂ ਬਾਅਦ ਵੀ, ਤਾਂ ਮੈਨੂੰ ਨਹੀਂ ਲੱਗਦਾ ਅਸੀਂ ਆਪਣੇ ਬੱਚਿਆਂ ਨੂੰ ਇੱਕ ਵਧੀਆ ਐਥਿਕਸ, ਵਧੀਆ ਮੋਰਲ ਵੈਲਿਊਜ਼ ਸਿਖਾ ਪਾਵਾਂਗੇ, ਕਿਉਂਕਿ ਜੇ ਸਾਡੇ ਵਿੱਚ ਹੀ ਸਾਰਾ ਕੁਝ ਡਿਸਟਰਬ ਹੋਇਆ ਪਿਆ ਹਾਲੇ ਤੱਕ ਵੀ, ਤਾਂ ਬੱਚਿਆਂ 'ਤੇ ਉਹੀ ਅਸਰ ਪੈਣਾ ਤੇ ਉਹਨਾਂ ਨੇ ਮਾਂ-ਬਾਪ ਦੇ ਵਿੱਚੋਂ ਇੱਕ ਬੰਦੇ ਨੂੰ ਚੂਜ਼ ਕਰਨਾ ਤੇ ਮਦਰ ਸਹੀ ਹੈ ਮੇਰੀ ਜਾਂ ਮੇਰਾ ਫਾਦਰ ਸਹੀ ਹੈ। ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਫਿਗਰ ਹੀ ਸਟਰੋਂਗ ਬਣਨੀ ਹੈ, ਦੋਨੋਂ ਨਹੀਂ ਬਣਨਗੀਆਂ। ਅਗਰ ਉਹਨਾਂ ਦੇ ਦਿਮਾਗ ਦੇ ਵਿੱਚ ਬੁਰੀ ਇਮੇਜ ਬਣਨੀ ਹੈ ਇੱਕ ਦੇ ਲਈ, ਸੋ ਕੋਈ ਵੀ ਹੋ ਸਕਦਾ। ਜਿਵੇਂ ਕਿ ਮੈਰੀ ਕੌਮ ਦੇ ਕੇਸ ਦੇ ਵਿੱਚ ਹੋਇਆ, ਉਹਦੇ ਬੱਚੇ ਮੈਰੀ ਕੌਮ ਦੇ ਨਾਲ ਨੇ ਜਸਟ because ਇਹ ਨਹੀਂ ਕਿ ਉਹਨਾਂ ਨੇ ਕਿਹਾ ਕਿ ਸਾਡਾ ਫਾਦਰ ਬੁਰਾ ਜਾਂ ਉਹਨੇ ਸਾਡੀ ਟੇਕ ਕੇਅਰ ਨਹੀਂ ਕੀਤੀ। ਇਹਦੇ ਪਿੱਛੇ ਕਈ ਕਾਰਨ ਨੇ। ਉਹਦਾ ਕਾਰਨ ਸਭ ਤੋਂ ਵੱਡਾ ਇਹ ਮੰਨਿਆ ਜਾਂਦਾ ਕਿਉਂਕਿ ਮੈਰੀ ਕੌਮ ਅੱਜ ਦੇ ਸਮੇਂ ਇੱਕ ਫਾਈਨਾਂਸ ਨੂੰ ਲੈ ਕੇ ਕਹਿ ਦਈਏ ਇੱਕ ਵੈਲ ਸਟੇਬਲ ਲੇਡੀ ਹੈ। ਉਹਨਾਂ ਕੋਲ ਉਹ ਸਾਰੀਆਂ ਚੀਜ਼ਾਂ ਨੇ ਜੋ ਇੱਕ ਵਧੀਆ ਲਾਈਫ ਜਿਉਣ ਦੇ ਲਈ ਚਾਹੀਦੀਆਂ ਹੁੰਦੀਆਂ ਨੇ। ਜੇ ਉਹਦੇ ਹਸਬੈਂਡ ਨੂੰ ਦੇਖੀਏ, ਉਹਨਾਂ ਕੋਲ ਰਾਈਟ now ਕੋਈ ਹੈ ਨਹੀਂ, ਕਿਉਂਕਿ ਉਹਨਾਂ ਨੇ ਜ਼ਿੰਦਗੀ 'ਚ ਕੰਮ ਨਹੀਂ ਕੀਤਾ ਜਾਂ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਜਾਂ ਸਿਚੁਏਸ਼ਨ ਉਵੇਂ ਦੀ ਬਣਾ ਦਿੱਤੀ ਗਈ ਉਹਨਾਂ ਦੇ ਸਾਹਮਣੇ ਕਿ ਤੂੰ ਜੇ ਕੰਮ ਕਰੇਗਾ ਤਾਂ ਮੈਂ ਆਪਣੇ ਸੁਪਨਿਆਂ ਨੂੰ ਪੂਰਾ ਨਹੀਂ ਕਰ ਸਕਦੀ। ਇਸ ਕਰਕੇ ਬੱਚਿਆਂ ਨੇ ਵੀ ਜੰਪ ਆਊਟ ਕੀਤਾ ਆਪਣੀ ਮਦਰ ਦੇ ਵੱਲ, ਕਿਉਂਕਿ ਬੱਚਿਆਂ ਨੂੰ ਵੀ ਅੱਜ ਕੱਲ੍ਹ ਲਗਜ਼ਰੀ ਚੀਜ਼ਾਂ ਚਾਹੀਦੀਆਂ ਨੇ ਜ਼ਿੰਦਗੀ ਜਿਉਣ ਦੇ ਲਈ, ਉਹਨਾਂ ਨੂੰ ਸਾਰੀਆਂ ਸਹੂਲਤਾਂ ਚਾਹੀਦੀਆਂ ਨੇ, ਤਾਂ ਕਰਕੇ ਉਹ ਪ੍ਰੈਫਰ ਕਰਦੇ ਆ। ਸੋ ਇਹੀ ਸੀਗੀ ਅੱਜ ਦੀ ਵੀਡੀਓ। ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਸ ਵੀਡੀਓ ਦੇ ਵਿੱਚ, ਜ਼ਰੂਰ ਸਿੱਖ ਕੇ ਜਾਇਓ ਕਿ ਐਵੇਂ ਦੇ ਲੋਕ ਤੁਹਾਡੇ ਆਲੇ ਦੁਆਲੇ ਹੁੰਦੇ ਨੇ। ਜਲਦੀ ਮਿਲਾਂਗੇ ਕਿਸੇ ਹੋਰ ਟੌਪਿਕ ਦੇ ਵਿੱਚ।